ਵਧੀਆ ਨੀਂਦ ਨੂੰ ਤਾਂ ਆ ਜਾਂਦੀ ਸੀ।
ਫੰਨੇ ਖਾਂ ਮੈਨੂੰ ਤਾਂ ਵਧੀਆ ਆ ਜਾਂਦੀ। ਤੇ ਜਿਨ੍ਹਾਂ ਨੇ ਖਾਧੇ ਸੀ ਡੋਡੇ, ਇੱਕ ਸੀਗਾ ਬਿਰਕਾਂ ਦਾ, ਇੱਕ ਸੀਗਾ ਛਤਰਾਂ ਦਾ, ਉਹ ਮੇਰੇ ਕੋਲੇ ਪੈ ਗਏ ਤੇ ਸਾਰੀ ਰਾਤ ਆਖੀ ਜਾਣਾ, ਮਰ ਗਏ ਓਏ, ਟੁੱਟ ਗਈਆਂ ਓਏ ਲੱਤਾਂ। ਮੈਂ ਕਿਹਾ ਡੋਡੇ ਖਾਧੇ ਤੁਹਾਡੇ ਪਿਓਰ, ਅਸੀਂ ਖਾਧਾ ਮਾੜਾ ਮੋਟਾ। ਮੇਰਾ ਤਾਂ ਮੈਂ ਕਿਹਾ ਕੁਛ ਹੁੰਦਾ ਨਹੀਂ। ਚੁਰਾਸੀ ਦੇ ਵਿੱਚ ਕਾਕਾ ਮੈਂ ਜ਼ਮੀਨ ਲੈ ਲਈ ਤੇਲਾਂ ਤੇ ਇੱਕ ਉੱਥੇ ਝੋਲਾ ਲੈ ਕੇ ਆ ਗਿਆ।
ਹਾਂਜੀ।
ਉਦੋਂ ਪਹਿਲਾਂ ਨਹੀਂ ਆਪਾਂ ਖਾਂਦੇ ਸਾਂ ਕੋਈ ਵੀ ਕੰਮ ਕਰਦੇ ਸਾਂ ਵਾਧੂ।
ਹੂੰ ਹੂੰ
ਅਸੀਂ ਬੈਠੇ ਤੇ ਰੋਟੀ ਰੂਟੀ ਖਾ ਕੇ ਤੇ ਕੋਈ ਬੰਦਾ ਆ ਗਿਆ, ਉਹਦਾ ਜੀ ਪੋਸਟ ਲੈ ਲਓ।
ਹੂੰ
ਇਹ ਕਿ ਕਿ ਜਾਂਦਾ ਯਾਰ, ਆਦਾ ਖਾ ਕੇ ਤੇ ਵੇਖਿਓ, ਸਾਰਾ ਦਿਨ ਕੰਮ ਤੋਂ ਹਟਣ ਨੂੰ ਜੀ ਨਹੀਂ ਕਰਨਾ।
ਹੂੰ
ਉਹ ਉਹਨੂੰ ਮੈਂ ਦਸ ਫੜਾ ਤੇ ਤੇ ਉਹਨੇ ਦੋ ਕੱਪ ਪਾ ਦੇ ਲਿਫਾਫੇ 'ਚ।
ਦਸ ਰੁਪਈਆਂ ਦਸ ਰੁਪਈਆਂ ਹਾਂ।
ਰੁਪਈਆਂ ਦੇ। ਚੁਰਾਸੀ ਦੀ ਗੱਲ ਹੈ, ਤੇ ਮੈਂ ਜਿਹਦੇ ਮੂਹਰੇ ਕਰਾਂ, ਆਖੇ ਮੈਂ ਤਾਂ ਨਹੀਂ ਖਾਂਦਾ ਉਹ ਭਰਾਵਾ, ਇਹ ਤਾਂ ਗੰਦਾ ਨਸ਼ਾ।
ਹਾਂ, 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 ਹਾਂ।
ਪਰ ਇੱਕ ਗੱਲ ਹੈ, ਜਿਹੜੇ ਨਸ਼ਾ ਵੇਚਦੇ ਨਾ, ਇਹਨਾਂ ਨੂੰ ਪਤਾ ਹੈ, ਪੁਲਿਸ ਵਾਲਿਆਂ ਨੂੰ ਵੀ, ਸਾਰਿਆਂ ਨੂੰ।
ਹਾਂ। ਹੂੰ
ਇਹਨਾਂ ਚੱਕ ਕੇ ਮੰਨ ਲਓ ਜਿਹੜੀ ਤੋਨਣਾ ਇਹਨਾਂ ਨੂੰ। ਇਹ ਲੋਕਾਂ ਨੂੰ ਕਿਉਂ ਆਦੇ ਸਾਨੂੰ ਫਲਾਨਾ ਦੱਸੇ ਸਾਨੂੰ ਆਹ ਕਰੇ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਲੋਕਾਂ ਦੀਆਂ ਕਿਉਂ ਦੁਸ਼ਮਣੀਆਂ ਪਾਉਂਦੇ?
ਇਹ ਜੇ ਮੁੱਖ ਮੰਤਰੀ ਹੋਵੇ ਤਾਂ ਰੌਲਾ ਪੈਂਦਾ ਹੀ ਨਹੀਂ ਪੰਜਾਬ ਦੇ ਵਿੱਚ। ਹਾਂ, ਸਭ ਨੂੰ ਫੜੋ ਜਿਹੜੇ ਬਲੈਕ ਕਰਦੇ ਆ, ਕਰੋੜਾਂਪਤੀ ਬਣ ਗਏ, ਮਹੱਲ ਪਾਈ ਬੈਠੇ ਆ ਸਾਰਾ। ਕਰੋ ਉਹਨਾਂ ਦੀ ਇਨਕੁਆਰੀ ਤੇ ਫੜ ਫੜ ਕੇ ਤੁੰਨੋ ਅੰਦਰ ਉਹਨਾਂ ਨੂੰ।
ਖੇਤੀ ਖੋਲਣੀ
ਨਹੀਂ ਨਹੀਂ ਆਪਾਂ ਨੇ ਜੇ ਉਹਨੇ ਮਰ ਜਾਣਗੇ, ਭਾਵੇਂ ਚੰਗਾ ਹੀ ਆ ਪੋਸਟ, ਪਰ ਇਹ ਜੇ ਵੇਖੇ ਆ ਬੰਦੇ ਤੜਕੇ ਖਾ ਲਿਆ, ਦੁਪਹਿਰੇ ਖਾ ਲਿਆ, ਹੱਥ ਨੇ ਕਰ ਲਿਆ ਤੇ ਘੁੱਗ ਹੋ ਕੇ ਪੈ ਲੈਂਦੇ ਤੇ ਕੰਮ ਤੋਂ ਵੀ ਖਤਮ ਹੋ ਜਾਂਦੇ ਜਮਾ।
ਨਹੀਂ ਚਾਹੀਦੀ। ਹਾਂ।
ਜਿਆਦੇ ਨਸ਼ਾ ਖਾ ਖਾ ਕੇ ਜਮਾ ਹੀ ਮਰ ਜਾਂਦੇ। ਐ ਨਹੀਂ ਵੀ ਨਸ਼ਾ ਖੁੱਲ ਗਿਆ ਵੀ ਲੋੜ ਅਨੁਸਾਰ ਖਾ ਲੋ, ਐ ਨਹੀਂ ਕਰਨਾ। ਫਿਰ ਕੌਲਿਆਂ ਦੇ ਕੌਲੇ ਖਾਣੇ ਤੜਕੇ ਦੁਪਹਿਰੇ ਹੱਥ ਨੇ, ਫਿਰ ਉਹ ਕੰਮ ਤੋਂ ਵੀ ਜਾਂਦੇ ਜਮਾ।
ਸਾਡਾ ਮਾਨ ਸਾਹਿਬ ਨਸ਼ਿਆਂ ਤੇ ਲਗਾਮ ਪਾ ਰਿਹਾ ਤੇ ਚੰਗੀ ਤੋਂ ਚੰਗੀ ਦਵਾਈ ਦੇ ਰਿਹਾ, ਅੱਜ ਬੋਲ ਗਿਆ।
ਇਹ ਗੱਲ ਸੁਣ, ਗੱਲ ਸਾਰਿਆਂ ਨਾਲੋਂ ਭੈੜੀ ਆ ਇਹ। ਜਦੋਂ ਕਿਸੇ ਨੇ ਹੱਥ ਮਾਰਤਾ, ਅਮਲੀ ਮਰ ਗਿਆ।
ਹਾਂ।
ਪੋਸਟ ਵਾਲੇ ਨੂੰ ਟੁੱਟ ਜਾਂਦਾ ਸਰੀਰ, ਪਤਾ ਨਹੀਂ ਲੱਗਦਾ ਕੀ ਕੁਛ ਟੁੱਟਦਾ। ਸਾਰਿਆਂ ਨਾਲੋਂ ਭੈੜਾ ਨਸ਼ਾ ਇਹ ਹੈ ਪੋਸਟ ਦਾ।
ਸਹੀ ਗੱਲ ਹੈ।
ਹੋਰ ਕੋਈ ਕੁਛ ਖਾਈ ਆ ਨਾ ਮਿਲੂਗਾ ਤਾਂ ਤਾਂ ਵੀ ਕੁਛ ਨਹੀਂ ਹੁੰਦਾ ਬੰਦੇ ਨੂੰ।
ਸਾਡਾ ਮਾਨ ਸਾਹਿਬ ਨਸ਼ਿਆਂ ਤੇ ਲਗਾਮ ਪਾ ਰਿਹਾ ਤੇ ਚੰਗੀ ਤੋਂ ਚੰਗੀ ਦਵਾਈ ਦੇ ਰਿਹਾ, ਅੱਜ ਬੋਲ ਗਿਆ।
ਹਾਂ।
ਤੇ ਗੁਰਮੀਤ ਖੁੱਡੀਆਂ ਦਾ ਮੁੰਡਾ।
ਅੱਛਾ।
ਵੀ ਇਲਾਜ ਵੀ ਕਰਾਵਾਂਗੇ ਅਸੀਂ, ਰੋਟੀ ਟੁੱਕ ਵੀ ਦੇਵਾਂਗੇ, ਸਾਰਾ ਕੁਝ ਦੇਵਾਂਗੇ।
ਸਾਰਾ ਕੁਝ ਦੇਵਾਂਗੇ,
ਬਹੁਤ ਸੋਹਣਾ ਬੋਲਿਆ।
ਕਦੋਂ ਆਏ ਸੀ?
ਅੱਜ ਉੱਥੇ ਆਏ ਸੀਗੇ, ਉਸ ਗੱਲ ਦੀ ਤਾਰੀਫ ਕਰਦੇ ਆ।
ਸਕੂਲ ਚ।
ਸਰਕਾਰੀ ਸਕੂਲ ਚ?
ਪਰ ਇੱਕ ਗੱਲ ਹੈ, ਜਿਹੜੇ ਨਸ਼ਾ ਵੇਚਦੇ ਨਾ, ਇਹਨਾਂ ਨੂੰ ਪਤਾ ਹੈ, ਪੁਲਿਸ ਵਾਲਿਆਂ ਨੂੰ ਵੀ, ਸਾਰਿਆਂ ਨੂੰ।
ਹਾਂ। ਹੂੰ
ਇਹਨਾਂ ਚੱਕ ਕੇ ਮੰਨ ਲਓ ਜਿਹੜੀ ਤੋਨਣਾ ਇਹਨਾਂ ਨੂੰ। ਇਹ ਲੋਕਾਂ ਨੂੰ ਕਿਉਂ ਆਦੇ ਸਾਨੂੰ ਫਲਾਨਾ ਦੱਸੇ ਸਾਨੂੰ ਆਹ ਕਰੇ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਲੋਕਾਂ ਦੀਆਂ ਕਿਉਂ ਦੁਸ਼ਮਣੀਆਂ ਪਾਉਂਦੇ?
ਯਾਰ- ਮੈਂ ਉਹ ਨੰਬਰ ਲਿਖਿਆ ਹੋਇਆ ਉੱਤੇ ਵੀ ਤੁਸੀਂ ਸ਼ਿਕਾਇਤ ਕਰ ਸਕਦੇ ਹੋ। ਇੱਕ ਤਾਂ ਰਾਜਾ ਵੜਿੰਗ ਵੀਡੀਓ ਪਾਈ ਜਾਂਦਾ ਸੀ ਐਂ, ਜੇ ਹੁਣ ਕਿਸੇ ਦਾ ਅਗਲਾ ਝੂਠੇ ਹੀ ਨਾ ਲੈ ਦੇ ਫੇਰ। ਪਹਿਲਾਂ ਇੱਕ ਵਾਰੀ ਪੂਰੀ ਤਾਂ ਕਰਦੇ ਹੋਣੇ ਆ।
ਆਏ ਤਾਂ ਅਗਲਾ ਕਿਸੇ ਦੀ ਦੁਸ਼ਮਣੀ ਇਹਦੇ ਨਾਲ ਨਹੀਂ ਬਣਦੀ, ਅਗਲੋਂ ਵੀ ਨਾਂ ਲੈ ਦੇ ਫਲਾਣਾ ਵੇਚਦਾ। ਇਹ ਵਾ ਗਲਤ ਗੱਲ ਵਾ।
ਨਹੀਂ, ਠੀਕ ਹੈ ਜਮਾ।
ਨਸ਼ਾ ਯਾਰ, ਨਸ਼ਾ ਛਡਾਉਣ ਵਾਲਾ ਕੰਮ ਬਹੁਤ ਵਧੀਆ ਕਰ ਗਿਆ।
ਨਹੀਂ, ਚਲੋ ਵਧੀਆ ਗੱਲ ਆ।
ਰੋਟੀ ਟੁੱਕ ਦੇਵਾਂਗੇ ਅਸੀਂ ਚੰਗੀ।
ਨਹੀਂ, ਖਰਚਾ ਸਾਰਾ ਹੀ ਉਹਨਾਂ ਦਾ।
ਸਾਰਾ ਕੁਝ ਰਹਿਣ ਸਹਿਣ ਦਾ।
ਰਹਿਣ ਸਹਿਣ ਦਾ ਸਾਰਾ ਖਰਚਾ ਉਹਨਾਂ ਦਾ।
ਤੇ ਰੱਖਣੇ ਕਿੱਥੇ?
ਜਿਹੜਾ ਨਾਲ ਬੰਦਾ ਹੋਊ ਉਹਦਾ ਵੀ
ਰੱਖਣੇ ਤੇ ਬਾਦਲ।
ਬਾਦਲ।
ਇਹ ਉੱਤੇ ਹੋਰ ਕੀ ਹੋ ਜਾਊਗਾ?
ਸਰਕਾਰੀ ਚ।
ਡਾਕਟਰ ਆਇਆ ਸੀ, ਸੀਐਮਓ ਆਇਆ ਸੀ।
ਜੇ ਬਾਈ ਤੂੰ ਨਾ ਤੇ ਮੁੰਡੇ ਨਾਲ ਤੇ ਤੇਰਾ ਖਰਚਾ ਵੀ
ਹਾਂ।
ਉਹਦਾ ਬਹੁਤ ਵਧੀਆ ਇਲਾਜ ਕਰਾਂਗੇ।
ਉਹ ਚੱਲਣਗੇ।
ਨਹੀਂ, ਚਲੋ ਵਧੀਆ।
ਆ ਵੀਡੀਓ ਸੀਗਾ, ਸੀਐਮਓ ਸੀਗਾ ਡਾਕਟਰ ਤੇ ਹੋਰ ਕੋਈ ਕੋਈ ਅਫਸਰ ਦੇ ਸੀਗੇ ਡਾਕਟਰ।
ਹਾਂ। ਹਾਂ। ਠੀਕ ਹੈ, ਠੀਕ ਹੈ। ਤੇ ਬਾਬੇ ਨੇ ਵੀ ਛੱਡੇ ਹੀ, ਮਤਲਬ ਬਾਬੇ ਨੇ ਤੂੰ ਵੀ ਛੱਡਤਾ ਨਾ ਬਾਬਾ?
ਹਾਂ, ਨਹੀਂ, ਬਠਿੰਡੇ ਰਿਹਾ ਮੈਂ।
ਬਠਿੰਡੇ ਰਹੇ ਹੋ?
ਰੂਸੀ ਲੈ ਗਿਆ।
ਕਿੰਨੇ ਦਿਨ ਲਾਏ ਉੱਥੇ?
ਸੱਤ ਦਿਨ ਸਾਰੇ।
ਸੱਤ ਦਿਨ।
ਐ ਟੱਲੀ ਵਰਗੇ ਹੋ ਗਏ, ਮੁੜ ਕੇ ਨਹੀਂ ਖਾਧਾ ਹੱਥ ਨਹੀਂ ਲਾਇਆ।
ਤੁਸੀਂ ਕਿੰਨੇ ਸਾਲ ਨਸ਼ਾ ਖਾਧਾ ਹੈ?
ਪੰਦਰਾਂ ਵੀਹ ਸਾਲ ਖਾਧਾ।
ਪੰਦਰਾਂ ਵੀਹ ਸਾਲ।
ਕੰਮ ਕਰਦੇ ਰਹੇ।
ਹਾਂਜੀ ਹਾਂਜੀ ਹਾਂਜੀ।
ਵਧੀਆ, ਜਦੋਂ ਕੰਮ ਕਰਨ ਨੂੰ ਹਟ ਗਏ ਤੇ ਇੱਥੇ ਡਾਕਟਰ ਆ ਗਿਆ ਰੂਸੀ।
ਹਾਂਜੀ। ਹਾਂਜੀ।
ਜਦੋਂ ਨਸ਼ਾ ਬੰਦ ਹੋ ਗਿਆ, ਜਾ।
ਹਾਂ।
ਬਠਿੰਡੇ ਗਿਆ ਚਲਾ ਮੈਂ।
ਹਾਂਜੀ।
ਤੇ ਇੱਕ ਹਫਤਾ ਰੱਖਿਆ ਮੈਨੂੰ ਤੇ ਵਧੀਆ ਦਿੰਦੇ ਦਵਾਈ, ਵਧੀਆ ਇੰਤਜ਼ਾਮ, ਵਧੀਆ ਕੂਲਰ, ਪੱਖੇ।
ਹਾਂ।
ਇੱਕ ਹਫਤੇ ਤੋਂ ਮੈਂ ਆ ਗਿਆ।
ਹਾਂ।
ਉਹ ਡਾਕਟਰ ਦਾ ਹੋਰ ਲਾ ਲਾ ਤਿੰਨ ਦਿਨ।
ਹਾਂ।
ਮੈਂ ਕਿਹਾ ਨਹੀਂ, ਮੈਂ ਠੀਕ ਹਾਂ ਜਮਾ।
ਤੇ ਰੋਟੀ ਪਾਣੀ ਉਹਨਾਂ ਦਾ ਹੁੰਦਾ?
ਉਹਨਾਂ ਦਾ ਰੋਟੀ ਪਾਣੀ, ਫਲ ਫਲੂਟ, ਉਹ ਗੁਰਦੁਆਰੇ ਚੋਂ ਚਾਹ ਹੋਣੀ ਦੋ ਤਿੰਨ ਟਾਈਮ।
ਅੱਛਾ, ਫਲ ਫਰੂਟ ਵੀ ਦਿੰਦੇ ਆ?
ਕਿੱਥੇ ਬਾ- ਬਾਦਲ?
ਫਲੂਟ, ਦੁਪਹਿਰੇ ਪਰੌਂਠੇ ਵਧੀਆ ਫੰਨੇ ਕਾ ਚਾਹ ਨਾਲ।
ਅੱਛਾ, ਤਿੰਨ ਟਾਈਮ ਰੋਟੀ।
ਹਾਂ।
ਤੇ ਉਦੋਂ ਬਾਅਦ ਫਿਰ ਤੁਹਾਨੂੰ ਆ ਕੇ ਕੋਈ ਤਕਲੀਫ ਨਹੀਂ ਹੋਈ?
ਨਾ, ਜਮਾ ਪੂਰਾ ਨਹੀਂ ਹੋਈ।
ਤੇ ਦਵਾਈ ਕਿੰਨੇ ਚਿਰ ਖਾਧੀ ਫਿਰ ਤੁਸੀਂ?
ਦਵਾਈ ਉਹ ਤੋਂ ਅੱਠ ਦਿਨਾਂ ਦੀ ਲਿਆ, ਦੋ ਖਾ ਕੇ ਜੜਤੀ।
ਅੱਛਾ, ਉਦੋਂ ਬਾਅਦ ਉਹ ਵੀ ਨਹੀਂ ਹੱਥ ਤੇ ਇਕੱਠ ਕਿੰਨਾ ਕੁ ਹੁੰਦਾ ਉੱਥੇ?
ਨਾ, ਉਹ ਵੀ ਨਹੀਂ ਖਾਧੀ।
ਵਾਰੀ ਸੌਖੀ ਆ ਜਾਂਦੀ ਹੈ?
ਇਕੱਠ ਨੂੰ ਉੱਥੇ ਕੋਈ ਐਡਾ ਰਸ਼ ਨਹੀਂ ਹੁੰਦਾ।
ਅੱਛਾ, ਕਈ ਵਾਰੀ ਮੈਂ ਸਿਫਾਰਸ਼ ਸਪੂਰਸ਼ ਲਵਾਉਣੀ ਪੈਂਦੀ ਹੋਵੇ।
ਨਾ ਨਾ, ਕੋਈ ਇਕੱਠ ਨਹੀਂ ਹੁੰਦਾ, ਵਧੀਆ ਪਰਬਸ਼ ਹੈ। ਕੋਲੇ police ਵਾਲੇ ਬਹਿੰਦੇ ਰਾਤ ਬਰਾਤੇ। ਕੋਈ ਡਿਊਟੀ ਹੈ, ਕਿਸੇ ਨੂੰ ਤਕਲੀਫ ਆ, ਡਾਕਟਰ ਦਾ ਤਖਤਾ ਕਢਾਓ ਤਾਪਰ ਦਾ, ਉਦੋਂ ਹੀ ਤੁਹਾਨੂੰ ਦਵਾਈ ਮਿਲੂਗੀ।
ਠੀਕ, ਨਾਲ ਦੀ ਨਾਲ।
ਨਾਲ ਦੇ ਨਾਲ। ਬੜੀ ਕੇਅਰ ਕੀਤੀ ਇਹਨੇ ਡਾਕਟਰ ਨੇ, ਰੂਸੀ ਨੇ।
ਸਹੀ ਗੱਲ। ਹਾਂ।
ਉਹਨੂੰ ਥਾਪਰ ਨੂੰ ਆਦਾ ਵੀ ਮੇਰੇ ਚਾਚਾ ਹੈ, ਮੇਰੇ ਪਿਓ ਵਰਗਾ।
ਹਾਂ।
ਤੇ ਰਾਤ ਨੂੰ ਵੀ ਢਿੱਲਾ ਹੋਵੇ ਤੇ ਤੁਸੀਂ ਉੱਠਣਾ ਹੋਊਗਾ।
ਠੀਕ ਹੈ।
ਉਹ ਆਦਾ ਜੀ ਠੀਕ ਹੈ, ਜਾਓ, ਬੇਫਿਕਰ ਹੋ ਜਾਓ ਤੁਸੀਂ। ਤੜਕੇ ਹੱਥ ਨੇ ਸਾਡੇ ਕੋਲ ਗੇੜਾ ਮਾਰਦਾ।
ਤੇ ਉਹ ਅ, ਵਧੀਆ ਨੀਂਦ ਨੂੰ ਆ ਜਾਂਦੀ ਸੀ?
ਫੰਨੇ ਖਾ ਮੈਨੂੰ ਤਾਂ ਵਧੀਆ ਆ ਜਾਂਦੀ ਤੇ ਜਿਨ੍ਹਾਂ ਨੇ ਖਾਧੇ ਸੀ ਡੋਡੇ, ਇੱਕ ਸੀਗਾ ਬਿਰਕਾਂ ਦਾ, ਇੱਕ ਸੀਗਾ ਛਤਰਾਂ ਦਾ, ਉਹ ਮੇਰੇ ਕੋਲੇ ਪੈ ਗਏ। ਅਰੇ ਸਾਰੀ ਰਾਤ ਆਖੀ ਜਾਣ, ਮਰ ਗਏ ਓਏ, ਟੁੱਟ ਗਈਆਂ ਓਏ ਲੱਤਾਂ। ਮੈਂ ਕਿਹਾ ਡੋਡੇ ਖਾਧੇ ਤੁਹਾਡੇ ਪਿਓਰ, ਅਸੀਂ ਖਾਧਾ ਮਾੜਾ ਮੋਟਾ, ਮੇਰਾ ਤਾਂ ਮੈਂ ਕਿਹਾ ਕੁਛ ਹੁੰਦਾ ਨਹੀਂ। ਤੇ ਦੋ ਫੇਰ ਆ ਗਏ ਸ਼ਮੀਰ ਦੇ।
ਹਾਂ ਹਾਂ।
ਦੇਖ ਕੇ ਕਮਰਾ ਮੇਰਾ ਤੇ ਪੱਖੇ ਪੁੱਖੇ ਲੱਗੇ ਸੀ, ਕੂਲਰ ਕਾਲਰ। ਆਦੇ ਵੀ ਸਰਦਾਰ ਕਿੱਥੋਂ ਆ ਰਹੀਆਂ ਤੂੰ? ਆਦੇ ਅਸੀਂ ਤਾਂ ਤੇਰੇ ਕੋਲੇ ਰਵਾਂਗੇ ਵੀ ਸਰਦਾਰ, ਦੋਵੇਂ ਮੇਰੇ ਕੋਲੇ ਹੋ ਜਾਵਾਂਗੇ। ਬਹੁਤ ਵਧੀਆ ਟਾਈਮ ਪਾਸ ਹੋਇਆ।
ਹਾਂ।
ਸੱਤਵੇਂ ਦਿਨ ਮੈਂ ਆਪਦਾ ਘਰ ਨੂੰ ਆ ਗਿਆ।
ਨਹੀਂ, ਵਧੀਆ ਗੱਲ ਹੈ।
ਮੁੜ ਕੇ ਅੱਜ ਖਾਨੇ ਆ, ਪੰਦਰਾਂ ਸਾਲ ਹੋ ਗਏ।
ਕੱਚਾ ਪੋਸਤ ਖਾਂਦੇ ਸੀ?
ਡੋਡੇ ਖਾਂਦੇ, ਡੋਡੇ।
ਸਾਫ਼ ਤੇ?
ਹਾਂ।
ਤਾਂ ਜ਼ਿਆਦਾ ਤਕਲੀਫ ਆਈ।
ਆ- ਆਪਣੇ ਇੱਥੇ ਪਾਊਡਰ ਸੀਗਾ ਸਸਤਾ।
ਹਾਂ।
ਡੂਢ ਦੋ ਸੌ ਨੂੰ ਕਿਲੋ। ਕੰਮ ਕਰਨੇ ਮਾਰੇ ਕੋਈ ਦੋ ਚਮਚੇ ਖਾਧੇ ਤੜਕੇ, ਚੱਲ ਬਈ ਖੇਤ ਨਰਮਾ ਬੀਜਣਾ, ਚੱਲ ਬਈ, ਚੱਲ ਬਈ।
ਇਹ ਜਿਹਾ ਕੰਮ ਸੀਗਾ।
ਤੇ ਜਦੋਂ ਤੁਸੀਂ ਖਾਣ ਲੱਗੇ ਲੱਗੇ ਉਦੋਂ ਕਿੰਨੇ ਦੀ ਪੁੜੀ ਹੁੰਦੀ ਸੀ? ਕਿਲੋ ਕਿੰਨੇ ਦਾ ਸੀ ਉਦੋਂ?
ਉਦੋਂ ਕਿਲੋ ਤਿੰਨ ਸੌ ਦਾ ਸੀ।
ਤਿੰਨ ਸੌ ਦਾ।
ਫਿਰ ਪੰਜ ਸੌ ਦਾ ਹੋ ਗਿਆ।
ਹਾਂ।
ਫਿਰ ਸੱਤ ਸੌ ਦਾ ਹੋ ਗਿਆ। ਫਿਰ ਜਦੋਂ ਨੌ ਸੌ ਦਾ, ਹਜ਼ਾਰ ਦਾ ਹੋ ਗਿਆ, ਫਿਰ ਇਹ ਹੋ ਗਿਆ ਬੰਦ।
ਹੂੰ।
ਤੇ ਭੱਜ ਪਏ ਫਿਰ ਬਸ ਵੀ ਹੁਣ ਨਹੀਂ ਕਰਨੇ।
ਉਦੋਂ ਬਾਅਦ ਚੱਲੀਆਂ ਗੋਲੀਆਂ ਗੋਲੀਆਂ ਨਾ।
ਗੋਲੀਆਂ ਗਾਲੀਆਂ ਤੋਂ ਬਾਅਦ ਚੱਲ ਪਿਆ। ਮਹਿੰਗਾ ਮੂੰਗਾ ਜਿਹੜੇ ਖਾਂਦੇ ਆ, ਉਹ ਕਾਕਾ ਖਾਈ ਜਾਂਦੇ ਆ। ਆਪਣੀ ਪਹੁੰਚ ਤੋਂ ਬਾਹਰ ਸੀ, ਮੁੜ ਕੇ ਹੱਥ ਨਹੀਂ ਲਾਇਆ ਪਤਾ ਪੰਦਰਾਂ ਵੀਹ ਸਾਲ।
ਸਹੀ ਗੱਲ ਆ।
ਹੁਣ ਕੀ ਭਗਵਾਨ ਭਗਵੰਤ ਮਾਨ ਨੂੰ ਕੀ ਆਖਣਾ ਚਾਹੁੰਦਾ ਵੀ ਡੋਡੇ ਖੋਲ੍ਹ ਦੇ?
ਮਾਨ ਨੂੰ ਤਾਂ ਇਹ ਵਧਾਈ ਦਿੰਦੇ ਆ ਵੀ ਤੇ ਇਹ ਜਿਹਾ ਮੁੱਖ ਮੰਤਰੀ ਹੋਵੇ ਤਾਂ ਰੌਲਾ ਪੈਂਦਾ ਹੀ ਨਹੀਂ ਪੰਜਾਬ ਦੇ ਵਿੱਚ। ਹਾਂ, ਸਭ ਨੂੰ ਫੜੋ ਜਿਹੜੇ ਬਲੈਕ ਕਰਦੇ ਆ, ਕਰੋੜਾਂਪਤੀ ਬਣ ਗਏ, ਮਹੱਲ ਪਾਈ ਬੈਠੇ ਆ ਸਾਰਾ। ਕਰੋ ਉਹਨਾਂ ਦੀ ਇਨਕੁਆਰੀ ਤੇ ਫੜ ਫੜ ਕੇ ਤੁੰਨੋ ਅੰਦਰ ਉਹਨਾਂ ਨੂੰ।
ਸਹੀ ਗੱਲ ਆ।
ਵੀ ਡੋਡੇ ਖੋਲ੍ਹ ਦੇ।
ਖੇਤੀ ਹੋਣੀ ਚਾਹੀਦੀ ਕਿ ਨਹੀਂ ਸੱਚ? ਖੇਤੀ ਡੋਡਿਆਂ ਦੀ?
ਖੇਤੀ ਖੋਲ੍ਹਣੀ
ਨਹੀਂ ਨਹੀਂ।
ਨਹੀਂ ਚਾਹੀਦੀ।
ਭਾਵੇਂ ਜੇ ਉਹਨੇ ਮਰ ਜਾਣਗੇ, ਭਾਵੇਂ ਚੰਗਾ ਹੀ ਆ ਪੋਸਟ।
ਹਾਂ।
ਪਰ ਇਹ ਜੇ ਵੇਖੇ ਆ ਬੰਦੇ ਤੜਕੇ ਖਾ ਲਿਆ, ਦੁਪਹਿਰੇ ਖਾ ਲਿਆ, ਹੱਥ ਨੇ ਕਰ ਲਿਆ ਤੇ ਗੋ ਕੇ ਪੈ ਲੈਂਦੇ ਤੇ ਕੰਮ ਤੋਂ ਵੀ ਖਤਮ ਹੋ ਜਾਂਦੇ ਜਮਾ। ਜਿਆਦੇ ਨਸ਼ਾ ਖਾ ਖਾ ਕੇ ਜਮਾ ਹੀ ਮਰ ਜਾਂਦੇ। ਐ ਨਹੀਂ ਵੀ ਨਸ਼ਾ ਖੁੱਲ ਗਿਆ ਵੀ ਲੋੜ ਅਨੁਸਾਰ ਖਾ ਲਓ, ਐ ਨਹੀਂ ਕਰਨਾ ਫਿਰ। ਕੌਲਿਆਂ ਦੇ ਕੌਲੇ ਖਾਣੇ ਤੜਕੇ ਦੁਪਹਿਰੇ ਹੱਥ ਨੇ, ਫਿਰ ਉਹ ਕੰਮ ਤੋਂ ਵੀ ਜਾਂਦੇ ਜਮਾ। ਸੰਨ ਚੁਰਾਸੀ ਦੇ ਵਿੱਚ ਕਾਕਾ ਮੈਂ ਜ਼ਮੀਨ ਲੈ ਲਈ ਤੇਲਾਂ।
ਹਾਂਜੀ।
ਤੇ ਇੱਕ ਉੱਥੇ ਝੋਲਾ ਲੈ ਕੇ ਆ ਗਿਆ। ਉਦੋਂ ਪਹਿਲਾਂ ਨਹੀਂ ਆਪਾਂ ਖਾਂਦੇ ਸਾਂ।
ਹੂੰ।
ਕੋਈ ਵੀ ਕੰਮ ਕਰਦੇ ਸਾਂ ਵਾਧੂ।
ਹੂੰ।
ਅਸੀਂ ਬੈਠੇ ਤੇ ਰੋਟੀ ਰੂਟੀ ਖਾ ਕੇ ਤੇ ਕੋਈ ਬੰਦਾ ਆ ਗਿਆ, ਉਹਦਾ ਜੀ ਪੋਸਟ ਲੈ ਲਓ।
ਹੂੰ।
ਇਹ ਕਿ ਕਿ ਜਾਂਦਾ ਯਾਰ, ਕਹਿੰਦਾ ਖਾ ਕੇ ਤੇ ਵੇਖਿਓ, ਸਾਰਾ ਦਿਨ ਕੰਮ ਤੋਂ ਹਟਣ ਨੂੰ ਜੀ ਨਹੀਂ ਕਰਨਾ।
ਹੂੰ।
ਉਹ ਉਹਨੂੰ ਮੈਂ ਦਸ ਫੜਾ ਤੇ ਤੇ ਉਹਨੂੰ ਦੋ ਕੱਪ ਪਾ ਦੇ।
ਦਸ ਰੁਪਈਆਂ ਦਸ ਰੁਪਈਆਂ ਹਾਂ।
ਲਿਫਾਫੇ 'ਚ। ਰੁਪਈਆਂ ਦੇ। ਚੁਰਾਸੀ ਦੀ ਗੱਲ ਹੈ, ਚੜੀ ਤੇ ਮੈਂ ਜਿਹਦੇ ਮੂਹਰੇ ਕਰਾਂ, ਆਖੇ ਮੈਂ ਤਾਂ ਨਹੀਂ ਖਾਂਦਾ ਉਹ ਭਰਾਵਾ, ਇਹ ਤਾਂ ਗੰਦਾ ਨਸ਼ਾ।
ਹਾਂ, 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 ਹਾਂ। ਹਾਂ।
ਉਹ ਪੁੜੀ ਦਸ ਦਿਨ ਪਈ ਰਹੀ ਉਹ ਮੈਂ।
ਅੱਛਾ, ਕਿਸੇ ਨੇ ਖਾਧਾ ਹੀ ਨਹੀਂ?
ਹਾਂ, ਮੈਂ ਮੈਂ ਤੇ ਇੱਕ ਹੋਰ ਸੀ ਮੁੰਡਾ, ਉਹ ਬਸ ਮਾੜਾ ਮੋਟਾ ਦਸ ਦਿਨਾਂ ਚ ਅਸੀਂ ਉਹ ਮੰਗਾਇਆ, ਸੌ ਗ੍ਰਾਮ ਨਸ਼ਾ ਵੀ ਨਹੀਂ ਹੋਣਾ।
ਸਹੀ ਗੱਲ।
ਖਾਂਦੇ ਹੀ ਨਹੀਂ ਸੀ ਲੋਕ, ਡਰਦੇ ਜਮਾਂ। ਇਹ ਗੱਲ ਸੁਣ, ਗੱਲ ਸਾਰਿਆਂ ਨਾਲੋਂ ਭੈੜੀ ਹੈ ਇਹ। ਜਦੋਂ ਕਿਸੇ ਨੇ ਹੱਥ ਮਾਰਤਾ, ਅਮਲੀ ਮਰ ਗਿਆ।
ਹਾਂ।
ਪੋਸਟ ਵਾਲੇ ਨੂੰ ਟੁੱਟ ਜਾਂਦਾ ਸਰੀਰ, ਪਤਾ ਨਹੀਂ ਲੱਗਦਾ ਕੀ ਕੁਝ ਟੁੱਟਦਾ। ਸਾਰਿਆਂ ਨਾਲੋਂ ਭੈੜਾ ਨਸ਼ਾ ਇਹ ਹੈ ਪੋਸਟ ਦਾ।
ਸਹੀ ਗੱਲ ਹੈ।
ਹੋਰ ਕੋਈ ਕੁਛ ਖਾਈ ਆ ਨਾ ਮਿਲੂਗਾ ਤਾਂ ਤਾਂ ਵੀ ਕੁਛ ਨਹੀਂ ਹੁੰਦਾ ਬੰਦੇ ਨੂੰ।
ਆਦੇ ਅੰਗ ਮਰ ਜਾਂਦਾ, ਤੇਰਾ ਅੰਗ ਕੋਈ ਨਹੀਂ ਮਰਿਆ।
ਕੱਖ ਨਹੀਂ ਮਰਿਆ, ਕੱਖ ਨਹੀਂ ਹੋਇਆ ਮੈਨੂੰ। ਆਹ ਫਿਰਦਾ ਸੀ ਤਾਂ ਦਿਲ ਕਰ ਲਾ। ਹੱਥ ਨਹੀਂ ਲਾਇਆ ਮੁੜ ਕੇ ਕਦੇ ਛੌਂਕੀ ਆ ਕਿਤੇ ਗ੍ਰਾਮ ਪੋਏ ਜਾਣਾ, ਕੁਛ ਲੱਤ ਬਾਂਹ ਦੁਖਦੀ ਆ।
ਹਾਂ, ਉਹ ਬਾਕੀ ਦਾ-
ਤੇ ਭਾਵੇਂ ਚੁੰਡੀ ਲੈ ਲਿਆ ਕਿਸੇ ਤੋਂ।
ਉਹ ਚਲੋ ਉਹ ਤਾਂ ਹਾਂ। ਸਹੀ ਹੈ, ਸਹੀ ਹੈ।
ਤੇ ਪਿੰਡ ਉੱਤੇ ਦੀ ਗੇੜਾ ਆਉਂਦਾ ਤੇ ਇੱਥੋਂ ਕਿ ਨਹੀਂ?
ਬਸ ਫੇਰ
ਪਿੰਡ ਉੱਤੇ ਦੀ ਤਾਂ ਨਹੀਂ ਗੇੜਾ ਆਉਂਦਾ?
ਦਿਨਾਂ ਰੋਜ਼।
ਬਾਕੀ ਆਇਆ ਬਾਬੇ ਨੂੰ ਨਾ ਇਤਿਹਾਸ ਦੀ ਬਹੁਤ ਨੌਲੇਜ ਹੈ। ਆਪਾਂ ਉਹ ਵੀ ਕਿਸੇ ਟਾਈਮ ਗੱਲਾਂ ਬਾਤਾਂ ਕਰਾਂਗੇ ਬਾਬੇ ਜੀ ਨਾਲ।
ਇੱਕ ਤੂੰ ਹੋਰ ਸੁਣਾਉਂਦਾ।
ਪੁੱਛੀ ਮੈਨੂੰ ਇਤਿਹਾਸ, ਪੁੱਛੀ ਇਤਿਹਾਸ ਦੀਆਂ ਗੱਲਾਂ ਸੁਣੀ ਮੈਂ ਤੂੰ ਕਿਸੇ ਵੇਲੇ।
ਆਪਾਂ ਕਹਿ ਦਿੰਦੇ ਪੂਰੀ ਪ੍ਰੋਪਰ, ਹਾਂ, ਬੈਠ ਕੇ ਨਾ।
ਲੰਮਾ ਇਤਿਹਾਸ। ਤਾਰਾ ਸਿੰਘ ਦਾ, ਤਾਰੂ ਸਿੰਘ ਦਾ ਤੇ ਮਹਾਰਾਜਾ ਰਣਜੀਤ ਸਿੰਘ ਦਾ, ਬਾਬੇ ਫਰੀਦ ਦੀ ਕਹਾਣੀ, ਬਾਬੇ ਕਬੀਰ ਦੀ, ਕਿੱਥੋਂ ਆਇਆ ਹੈ ਇਹਦੇ ਉੱਤੋਂ ਉੱਤੋਂ ਮਹਾਰਾਜ ਨੇ ਘੱਲਿਆ ਇਹ।
ਹੂੰ।
ਉਹ ਮੈਂ ਤੈਨੂੰ ਦੱਸੂੰਗਾ ਵੀ ਮਹਾਰਾਜ ਨੇ ਘੱਲਿਆ ਕਿ ਕਿਵੇਂ ਆਇਆ।
ਸਹੀ ਹੈ ਜੀ।
ਸਾਰੀ ਹਿਸਟਰੀ ਮੇਰੀ ਯਾਦ ਆ, ਹੁਣ ਵੀ ਮੈਂ ਪੜ੍ਹਦਾ ਨਾ ਕਿਤਾਬ, ਨਿਗਾਹ ਜੀ ਪਾਟ ਜਾਂਦੀ ਹੈ। ਹੈਗਾ ਇਤਿਹਾਸ ਮੇਰੇ ਕੋਲੇ।
ਸਹੀ ਹੈ ਜੀ।
ਪੰਜਵੀਂ ਕਲਾਸ ਦਾ।
ਕੋਈ ਨਹੀਂ, ਆਪਾਂ ਕਿਸੇ ਦਿਨ ਨਾ ਵਿਹਲੇ ਹੋ ਕੇ ਬਾਬੇ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਤੁਸੀਂ ਉੱਥੇ, ਹਾਂ, ਬਾਬਾ ਜੀ ਦਾ ਉੱਥੇ ਬਣਿਆ ਹੋਇਆ ਤੁਹਾਨੂੰ ਦਿਖਾਵਾਂਗੇ, ਬਹੁਤ ਵਧੀਆ ਬੈਠਣ ਨੂੰ।
ਉੱਥੇ ਆ ਜੀ ਭਾਵੇਂ।
ਉਹ ਸ਼ੈੱਡ ਬਣਾਇਆ ਜਿਹੜਾ।
ਸ਼ੈੱਡ ਬਣਿਆ ਹੋਇਆ ਉੱਥੇ, ਰੌਣਕ ਮੇਲਾ ਪੂਰਾ ਲੱਗਦਾ ਹੈ। ਤੇ ਬਾਕੀ ਉਮੀਦ ਆ ਤੁਹਾਨੂੰ ਅੱਜ ਦੀ video ਪਸੰਦ ਆਈ ਹੋਣੀ ਹੈ ਤੇ video ਨੂੰ ਵੱਧ ਤੋਂ ਵੱਧ share ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।